ਕਿਸਾਨ ਭਰਾਓ, ਅਸੀਂ ਵੇਖ ਰਹੇ ਹਾਂ ਕਿ ਕਣਕ ਅਤੇ ਝੋਨੇ ਦੇ ਵਿਚਕਾਰ ਇੱਕ ਤੀਸਰੀ ਫਸਲ ਮੂੰਗੀ ਲੈਣ ਦਾ ਰੁਝਾਨ ਕਾਫੀ ਵੱਧ ਰਿਹਾ ਅਤੇ ਚੰਗੀ ਗੱਲ ਵੀ ਹੈ, ਕਿਉਂਕਿ ਇਹਦੇ ਨਾਲ ਵਾਧੂ ਆਮਦਨ ਵੀ ਹੋ ਜਾਂਦੀ ਹੈ ਅਤੇ ਨਾਲ ਨਾਲ ਜਿਹੜੀ ਇਹ ਫਲੀਦਾਰ ਫਸਲਾਂ ਹੈ, ਇਹ ਜ਼ਮੀਨ ਦੀ ਉਪਜਾਊ ਸ਼ਕਤੀ ਵਧਾਉਂਦੀਆਂ। ਅਤੇ ਪਰ ਪਿਛਲੇ ਸਾਲਾਂ ਵਿੱਚ ਤੁਸੀਂ ਵੇਖਿਆ ਹੋਣਾ ਔਰ ਇਸ ਵਾਰ ਵੀ ਫੀਲਡ ਦੇ ਵਿੱਚ ਵੇਖਣ ਦੇ ਵਿੱਚ ਆਉਂਦਾ ਕਿ ਇੱਕ ਬਿਮਾਰੀ ਇਹਦੇ ਉੱਤੇ ਹਮਲਾ ਕਰ ਰਹੀ ਹੈ, ਜਿਸ ਦੇ ਵਿੱਚ ਜਿਹੜੇ ਹੈਗੇ ਆ ਸ਼ੁਰੂ ਦੇ ਵਿੱਚ ਪੱਤਿਆਂ ਦੇ ਉੱਤੇ ਜਿਹੜਾ ਪੀਲੇ ਧੱਬੇ ਪੈਂਦੇ ਹੈ ਅਤੇ ਉਸ ਤੋਂ ਬਾਅਦ ਪੂਰਾ ਦਾ ਪੂਰਾ ਹੀ ਪੌਦਾ ਉਹ ਪੀਲਾ ਹੋ ਜਾਂਦਾ ਅਤੇ ਫਿਰ ਪੌਦੇ ਦਰ ਪੌਦੇ ਪੂਰਾ ਖੇਤ ਦੇ ਵਿੱਚ ਕਾਫੀ ਪੌਦੇ ਜਿਹੜੇ ਹੈਗੇ ਆ ਉਹ ਪੀਲੇ ਰੰਗ ਦੇ ਨਜ਼ਰ ਆਉਣ ਲੱਗ ਜਾਂਦੇ, ਯਾਨੀ ਕਿ ਖੱਟੇ ਰੰਗ ਦੇ ਨਜ਼ਰ ਆਉਣ ਲੱਗ ਜਾਂਦੇ ਆ। ਇਹ ਪੀਲਾ ਚਿਤਕਬਰਾ ਰੋਗ ਵੱਜਦਾ, ਜਿਹਨੂੰ ਅਸੀਂ moong yellow mosaicvirus ਇਹਦਾ ਕਾਰਨ ਹੈ, ਜਿਹਨੂੰ ਅਸੀਂ ਵਿਸ਼ਾਣੂ ਰੋਗ ਕਹਿੰਦੇ ਹਾਂ। ਅਤੇ ਵੈਸੇ ਤਾਂ ਵਿਸ਼ਾਣੂ ਰੋਗ ਕਾਫੀ ਫਸਲਾਂ ਨੂੰ ਪੈਂਦੇ ਆ। ਤੁਸੀਂ ਵੇਖਿਆ ਹੋਣਾ ਭਿੰਡੀ ਦੇ ਵਿੱਚ ਵੀ ਪੱਤੇ ਇਸ ਤਰ੍ਹਾਂ ਦੇ ਹੋ ਜਾਂਦੇ ਆ, ਪੀਲੇ ਹੋ ਜਾਂਦੇ ਔਰ ਜਿਹੜੇ ਉਹਦੀ ਨਾੜਾਂ ਜਿਹੀਆਂ ਉਹ ਇਕੱਲੀਆਂ ਹਰੀਆਂ ਰਹਿੰਦੀਆਂ। ਇਸ ਤਰੀਕੇ ਨਾਲ ਹੀ ਸਾਡੇ ਕੋਲੇ ਮਿਰਚਾਂ ਦੇ ਵਿੱਚ ਠੂਠੀ ਰੋਗ ਵੀ ਹੀ ਵਾਇਰਸ ਰੋਗ ਹੈ ਅਤੇ ਟਮਾਟਰਾਂ ਦੇ ਵਿੱਚ ਵੀ ਉੱਪਰੋਂ ਜਿਹੜੇ ਪੱਤੇ ਉਹ ਇਕੱਠੇ ਜਿਹੇ ਹੋਣ ਲੱਗ ਜਾਂਦੇ ਆ। ਤੁਸੀਂ ਵੇਖਿਆ ਹੋਣਾ ਵੀ ਇਹਨਾਂ ਫਸਲਾਂ ਵਿੱਚ ਵੀ ਜਿਹੜੇ ਵੀ ਵਾਇਰਸ ਰੋਗ ਪੈਂਦੇ ਆ ਅਤੇ ਇਹਦਾ ਕੋਈ ਹੱਲ ਨਹੀਂ ਹੈਗਾ। ਸੋ ਜਦੋਂ ਇਹ ਬਿਮਾਰੀ ਇੱਕ ਵਾਰੀ ਆ ਗਈ, ਉਸ ਤੋਂ ਬਾਅਦ ਇਹਨੂੰ ਕੰਟਰੋਲ ਕਰਨਾ ਬਹੁਤ ਹੀ ਔਖਾ ਹੈਗਾ। ਅਤੇ ਇਹਦੇ ਵਿੱਚ ਇਹ ਹੈ ਵੀ ਪਹਿਲੀ ਗੱਲ ਤਾਂ ਜਿਹੜੀਆਂ ਕਿਸਮਾਂ ਅਸੀਂ ਉਹ ਬੀਜੀਏ ਜਿਹੜੀਆਂ ਇਸ ਰੋਗ ਦਾ ਟਾਕਰਾ ਕਰ ਸਕਦੀਆਂ, ਜਿਸ ਤਰ੍ਹਾਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਵੱਲੋਂ ਸੁਝਾਈਆਂ ਗਈਆਂ ਕਿਸਮਾਂ ML 1808, ML 2056 ਅਤੇ ML 818। ਅਤੇ ਦੂਸਰੀ ਗੱਲ, ਜਦੋਂ ਸ਼ੁਰੂ ਦੇ ਵਿੱਚ ਰੋਗ ਆਉਂਦਾ ਇਹ ਆਮ ਤੌਰ 'ਤੇ ਇੱਕ ਦੋ ਪੌਦਿਆਂ ਵਿੱਚ ਹੀ ਹੁੰਦਾ, ਤਾਂ ਉਸ ਵੇਲੇ ਵੀ ਅਸੀਂ ਇਹਨੂੰ ਕਾਫੀ ਹੱਦ ਤੱਕ ਕੰਟਰੋਲ ਕਰ ਸਕਦੇ ਹਾਂ। ਉਹ ਜਿਹੜਾ ਪੌਦੇ ਹੈ ਉਹਨੂੰ ਤੁਸੀਂ ਪੱਟ ਲਓ, ਪੱਟ ਕੇ ਅਤੇ ਬਾਹਰ ਜਿਹੜਾ ਖੇਤ ਤੋਂ ਲਿਜਾ ਕੇ ਉਹਨਾਂ ਨੂੰ ਸਾੜ ਦਿਓ। ਜੇ ਅਸੀਂ ਉਸ ਤਰੀਕੇ ਨਾਲ ਪੌਦੇ ਸੁੱਟ ਦਿੰਦੇ ਹਾਂ ਤਾਂ ਜਿਹੜਾ ਅੱਗੇ ਰੋਗ ਨੂੰ ਫੈਲਾਉਂਦੀਆਂ ਉਹ ਸਾਡੇ ਕੋਲੇ ਚਿੱਟੀ ਮੱਖੀ ਹੈ, ਜਿਹਨੂੰ ਅਸੀਂ ਚਿੱਟਾ ਮੱਛਰ ਕਹਿੰਦੇ ਹਾਂ। ਅਤੇ ਜੇ ਪੌਦਾ ਖੇਤ ਦੇ ਵਿੱਚ ਖੜ੍ਹਾ ਤਾਂ ਵੀ ਉੱਥੋਂ ਉਹਨੇ ਰਸ ਚੂਸ ਕੇ ਜਦੋਂ ਅਗਲੇ ਪੌਦਿਆਂ ਉੱਤੇ ਜਾਣਾ ਤਾਂ ਇਸ ਤਰੀਕੇ ਨਾਲ ਇਹ ਫੈਲਦਾ। ਇਸ ਕਰਕੇ ਜਦੋਂ ਇੱਕ ਵਾਰੀ ਅਸੀਂ ਪਹਿਲਾਂ ਵਾਲੇ ਪੌਦਿਆਂ ਨੂੰ ਬਾਹਰ ਕੱਢ ਦਈਏ ਅਤੇ ਉਸ ਤੋਂ ਬਾਅਦ ਉਹਨਾਂ ਸਪਰੇਆਂ ਨੂੰ ਕਰਦੇ ਰਹੀਏ ਜੋ ਕਿ ਚਿੱਟੇ ਤੇਲੇ ਜਾਂ ਚਿੱਟੇ ਮੱਛਰ ਨੂੰ ਰੋਕਦੀਆਂ, ਤਾਂ ਉਸ ਦੇ ਨਾਲ ਕਾਫੀ ਹੱਦ ਤੱਕ ਬਚਤ ਹੋ ਜਾਂਦੀ ਹੈ। ਨਹੀਂ ਤਾਂ ਫਿਰ ਜਿਹੜਾ ਪੌਦਾ ਵੀ ਪੀਲਾ ਹੋ ਗਿਆ ਤਾਂ ਉਹਨੂੰ ਪਹਿਲੀ ਗੱਲ ਤਾਂ ਫਲੀਆਂ ਲੱਗਦੀਆਂ ਨਹੀਂ, ਜੇ ਲੱਗਦੀਆਂ ਤਾਂ ਦੋ ਚਾਰ ਕੋਈ ਪੀਲੀਆਂ ਜਿਹੀਆਂ ਫਲੀਆਂ ਲੱਗਦੀਆਂ ਅਤੇ ਇਸ ਤਰ੍ਹਾਂ ਬਹੁਤ ਵੱਡਾ ਨੁਕਸਾਨ ਹੋ ਜਾਂਦਾ।
ਔਰ ਨਾਲ ਨਾਲ ਜਿਹੜੇ ਸਾਡੇ ਖੇਤਾਂ ਦੇ ਪਾਸੇ ਕੋਈ ਨਦੀਨ ਹੈ, ਉਹਨਾਂ ਨੂੰ ਵੀ ਸਾਫ਼ ਕਰਕੇ ਰੱਖੋ। ਉਹਨਾਂ ਤੋਂ ਵੀ ਕਈ ਵਾਰੀ ਇਹ ਟਰਾਂਸਮਿਟ ਹੋ ਕੇ ਆ ਜਾਂਦਾ ਅਤੇ ਕਈ ਵਾਰੀ ਇਹ ਬੀਜ ਦੇ ਵਿੱਚ ਵੀ ਆ ਜਾਂਦਾ। ਸੋ ਇਹਨਾਂ ਗੱਲਾਂ ਦਾ ਖਿਆਲ ਰੱਖਦੇ ਹੋਏ ਅਤੇ ਹੁਣ ਜਿੱਥੇ ਕਿਤੇ ਖੇਤਾਂ ਦੇ ਵਿੱਚ ਵੇਖਣ ਦੇ ਵਿੱਚ ਆਇਆ ਵੀ ਬਹੁਤ ਵੱਡੀ ਤਾਦਾਦ ਦੇ ਵਿੱਚ ਇਹ ਰੋਗ ਫੈਲ ਗਿਆ, ਤਾਂ ਉੱਥੇ ਇਸ ਦੇ ਉੱਤੇ ਕੋਈ ਉਪਚਾਰ ਕਰਨ ਦੀ ਬਹੁਤੀ ਲੋੜ ਨਹੀਂ। ਮੂੰਗੀ ਦੀ ਫਸਲ ਨੂੰ ਜਿਸ ਤਰੀਕੇ ਨਾਲ ਵੀ ਹੈਗਾ ਤੁਸੀਂ ਕੱਟ ਲਓ ਅਤੇ ਉਸ ਤੋਂ ਉਪਰੰਤ ਜਿਹੜੀ ਹੈਗੀ ਉਹਦਾ ਰਹਿੰਦ ਖੂੰਹਦ ਉਹਨੂੰ ਖੇਤ ਦੇ ਵਿੱਚ ਹੀ ਵਾਹ ਦਿਓ ਅਤੇ ਉਸ ਤੋਂ ਬਾਅਦ ਝੋਨਾ ਲਾ ਦਿਓ। ਇਸ ਲਈ ਹੁਣ ਇਸ ਦਾ ਕੋਈ ਹੱਲ ਨਹੀਂ। ਬਹੁਤ ਬਹੁਤ ਧੰਨਵਾਦ।